ਚੰਗੀ ਫਿਲਮ ਹੈ, ਡਿਫਰੈਂਟ ਹੈ, ਰਿਸ਼ਤਿਆਂ ਦੀ ਕਹਾਣੀ ਹੈ, ਰਿਸ਼ਤਿਆਂ ਦੀ ਗੱਲ ਕਰਦੀ ਹੈ। ਸਭ ਤੋਂ ਵੱਡੀ ਗੱਲ, ਅਮ, ਅ, ਅ, ਕੁੰਦਰਾ ਸਾਹਿਬ ਇਹਦੇ ਚ ਹੀਰੋ ਨੇ ਔਰ ਗੀਤਾ ਬਸਰਾ ਸਾਡੀ ਧੀ ਰਾਣੀ ਉਹ ਹੀਰੋਇਨ ਹੈ। ਬਹੁਤ ਸੋਹਣਾ ਕੰਮ ਕੀਤਾ ਦੋਵਾਂ ਨੇ, ਬਹੁਤ ਸੋਹਣਾ। ਇਹ ਸੁਨੇਹਾ ਦਊਂਗਾ ਤੁਹਾਡੇ ਰਾਹੀਂ ਕਿ ਫਿਲਮਾਂ ਨਾ ਛੱਡਿਓ ਓਏ ਹੁਣ ਤੁਸੀਂ ਦੋਵੇਂ ਜਾਣੇ, ਤੇ ਜ਼ਰੂਰ ਕੰਮ ਕਰਿਓ, ਰੱਜ ਕੇ ਕੰਮ ਕਰਿਓ।
ਇਹ ਫਿਲਮ ਹੋਰਨਾਂ ਫਿਲਮਾਂ ਤੋਂ ਕਿਵੇਂ ਅਲੱਗ ਆ?
ਕਹਾਣੀ ਡਿਫਰੈਂਟ ਹੈ, ਹੈ ਤਾਂ ਉਵੇਂ ਫਿਲਮ, ਉਹੀ ਕੈਮਰਾ, ਉਹੀ ਟੀਮਾਂ, ਉਹੀ ਲਾਈਟਾਂ, ਉਹੀ director, producer, but story content different ਹੈ, ਗਾਣੇ ਡਿਫਰੈਂਟ ਨੇ।
ਜੀ। ਬਿਲਕੁਲ।
ਅੱਛਾ ਹੈ, ਅੱਛਾ ਇੱਕ ਕੰਟੀਨਿਊਟੀ ਹੈ ਫਿਲਮ ਦੀ। ਪਹਿਲਾਂ ਫਿਕਸ ਹੋਈ ਹੋਈ ਸੀ ਫਿਲਮ ਦੀ ਡੇਟ, ਇਸ ਕਰਕੇ ਸਾਡੇ ਫਿਲਮ ਦੀ ਪ੍ਰੋਡਿਊਸਰ ਦਿਵਿਆ, ਉਹਨਾਂ ਨੇ ਡਿਸੀਜਨ ਲਿਆ ਕਿ ਪੰਜ ਸਤੰਬਰ ਨੂੰ ਹੀ ਰਿਲੀਜ਼ ਕੀਤੀ ਜਾਏਗੀ ਔਰ ਪਹਿਲੇ ਦਿਨ ਦੀ ਜੋ ਵੀ ਕਲੈਕਸ਼ਨ ਹੋਏਗੀ ਉਹ ਹੜ੍ਹ ਪੀੜਤਾਂ ਵਾਸਤੇ ਜਾਏਗੀ।
ਹੂੰ। ਲਗਾਤਾਰ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ, ਅੰਮ੍ਰਿਤਸਰ ਕਹਿ ਲਵੋ, ਗੁਰਦਾਸਪੁਰ, ਪਠਾਨਕੋਟ, ਕਈ ਇਸ ਤਰ੍ਹਾਂ ਦੇ ਇਲਾਕੇ ਨੇ। ਤੁਸੀਂ ਜਾਇਜ਼ਾ ਲਿਆ ਕਦੀ, ਜਾ ਕੇ ਆਏ ਹੋ ਤੁਸੀਂ ਪਰਸਨਲ ਤੌਰ ਤੇ?
ਮੈਂ ਹਾਂ, ਪਰਸਨਲ ਤੌਰ ਤੇ ਮੈਂ ਫੋਟੋ ਨਹੀਂ ਖਿਚਾਈ, ਮੈਂ ਕਿਸੇ ਦੇ ਸਾਹਮਣੇ ਨਹੀਂ ਆਇਆ।
ਮਤਲਬ ਸੋਸ਼ਲ ਮੀਡੀਆ ਵਾਂਗੂ ਨਹੀਂ ਹੈ ਕੰਮ।
ਨੋ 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 ਨੋ।
ਤਾਂ mehar ਫਿਲਮ ਨੂੰ ਲੈ ਕੇ ਸਾਡੇ ਨਾਲ ਹੁਣ ਜੁੜ ਚੁੱਕੇ ਨੇ Hobby Dhaliwal ਜੀ। ਮੈਂ ਜੀ ਕਹਿ ਕੇ ਕਹਾਂਗਾ ਕਿਉਂਕਿ ਮੇਰੇ ਫਾਦਰ ਸਮਾਨ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, mehar ਫਿਲਮ ਆ ਰਹੀ ਹੈ?
ਚੰਗੀ ਫਿਲਮ ਹੈ, ਡਿਫਰੈਂਟ ਹੈ, ਰਿਸ਼ਤਿਆਂ ਦੀ ਕਹਾਣੀ ਹੈ, ਰਿਸ਼ਤਿਆਂ ਦੀ ਗੱਲ ਕਰਦੀ ਹੈ ਔਰ ਸਭ ਤੋਂ ਵੱਡੀ ਗੱਲ, ਅਮ, ਅ, ਅ, ਕੁੰਦਰਾ ਸਾਹਿਬ ਇਹਦੇ ਚ ਹੀਰੋ ਨੇ ਔਰ ਗੀਤਾ ਬਸਰਾ ਸਾਡੀ ਧੀ ਰਾਣੀ ਉਹ ਹੀਰੋਇਨ ਹੈ।
ਜੀ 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 ਜੀ।
ਬਹੁਤ ਸੋਹਣਾ ਕੰਮ ਕੀਤਾ ਦੋਵਾਂ ਨੇ, ਬਹੁਤ ਸੋਹਣਾ ਲਾਜਵਾਬ ਕੰਮ ਕੀਤਾ।
ਬਿਲਕੁਲ।
ਔਰ ਮੈਂ ਚਾਹੂੰਗਾ, ਇਹ ਸੁਨੇਹਾ ਦਊਂਗਾ ਤੁਹਾਡੇ ਰਾਹੀਂ ਕਿ ਫਿਲਮਾਂ ਨਾ ਛੱਡਿਓ ਓਏ ਹੁਣ ਤੁਸੀਂ ਦੋਵੇਂ ਜਾਣੇ, ਤੇ ਜ਼ਰੂਰ ਕੰਮ ਕਰਿਓ, ਰੱਜ ਕੇ ਕੰਮ ਕਰਿਓ।
ਹਾਂ, ਸਿਨੇਮਾ ਦੇ ਵਿੱਚ ਨਾ ਅਕਸਰ ਫਿਲਮਾਂ ਆਉਂਦੀਆਂ ਨੇ, ਪਰ ਇਹ ਫਿਲਮ ਹੋਰਨਾਂ ਫਿਲਮਾਂ ਤੋਂ ਕਿਵੇਂ ਅਲੱਗ ਆ?
ਕਹਾਣੀ ਡਿਫਰੈਂਟ ਹੈ, ਹੈ ਤਾਂ ਉਵੇਂ ਫਿਲਮ, ਉਹੀ ਕੈਮਰਾ, ਉਹੀ ਟੀਮਾਂ, ਉਹੀ ਲਾਈਟਾਂ, ਉਹੀ director, producer, but story content different ਹੈ, ਗਾਣੇ ਡਿਫਰੈਂਟ ਨੇ।
ਜੀ। ਬਿਲਕੁਲ।
ਅੱਛਾ ਹੈ, ਅੱਛਾ ਇੱਕ ਕੰਟੀਨਿਊਟੀ ਹੈ ਫਿਲਮ ਦੀ।
ਜੀ, ਤੇ ਤੁਸੀਂ ਫੈਮਿਲੀ ਨੂੰ ਕੁਝ ਕਹਿਣਾ ਚਾਹੋਗੇ ਇਸ ਫਿਲਮ ਦੇ ਬਾਰੇ? ਫਿਲਮ ਬਾਰੇ ਕੁਝ ਫੈਮਿਲੀ ਨੂੰ ਕਹਿਣਾ ਚਾਹੋਗੇ ਕਿ ਹਾਂ ਜੀ ਫਿਲਮ ਵਾਲੇ ਤਿਆਰ ਹੋ ਜਾਓ ਹੁਣ ਫੈਮਿਲੀ?
ਆ ਯੈਸ, ਦੇਖੋ ਜਿਵੇਂ ਪੰਜਾਬ ਦੇ ਹਾਲਾਤ ਨੇ
ਜੀ
ਉਹ ਦੁਖਦਾਇਕ ਨੇ, ਪਰ ਪਹਿਲਾਂ ਫਿਕਸ ਹੋਈ ਹੋਈ ਸੀ ਫਿਲਮ ਦੀ ਡੇਟ, ਇਸ ਕਰਕੇ ਸਾਡੇ ਫਿਲਮ ਦੀ ਪ੍ਰੋਡਿਊਸਰ ਦਿਵਿਆ, ਉਹਨਾਂ ਨੇ ਡਿਸੀਜਨ ਲਿਆ ਕਿ ਪੰਜ ਸਤੰਬਰ ਨੂੰ ਹੀ ਰਿਲੀਜ਼ ਕੀਤੀ ਜਾਏਗੀ ਔਰ ਪਹਿਲੇ ਦਿਨ ਦੀ ਜੋ ਵੀ ਕਲੈਕਸ਼ਨ ਹੋਏਗੀ ਉਹ ਹੜ੍ਹ ਪੀੜਤਾਂ ਵਾਸਤੇ ਜਾਏਗੀ।
ਜੀ ਹੂੰ।
ਪਰ ਫਿਰ ਵੀ ਮੈਂ ਕਹੂੰਗਾ ਅੱਛੀ ਫਿਲਮ ਹੈ।
ਜੀ। ਸਰ, ਹਾਂ, ਤੁਸੀਂ ਹੜ੍ਹਾਂ ਦੀ ਰਿਲੇਟਡ ਗੱਲ ਕਰਾਂਗੇ। ਲਗਾਤਾਰ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ, ਅੰਮ੍ਰਿਤਸਰ ਕਹਿ ਲਵੋ, ਗੁਰਦਾਸਪੁਰ, ਪਠਾਨਕੋਟ, ਕਈ ਇਸ ਤਰ੍ਹਾਂ ਦੇ ਇਲਾਕੇ ਨੇ। ਤੁਸੀਂ ਜਾਇਜ਼ਾ ਲਿਆ ਕਦੀ, ਜਾ ਕੇ ਆਏ ਹੋ ਤੁਸੀਂ ਪਰਸਨਲ ਤੌਰ ਤੇ?
ਮੈਂ ਹਾਂ, ਪਰਸਨਲ ਤੌਰ ਤੇ ਮੈਂ ਫੋਟੋ ਨਹੀਂ ਖਿਚਾਈ, ਮੈਂ ਕਿਸੇ ਦੇ ਸਾਹਮਣੇ ਨਹੀਂ ਆਇਆ।
ਮਤਲਬ ਸੋਸ਼ਲ ਮੀਡੀਆ ਵਾਂਗੂ ਨਹੀਂ ਹੈ ਕੰਮ।
ਨੋ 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 ਨੋ। ਮੈਂ ਨਹੀਂ ਯਾਰ, ਇਸ ਵੇਲੇ ਚੰਗਾ ਤਾਂ ਲੱਗਦਾ ਕੈਮਰਿਆਂ ਮੂਹਰੇ ਜਾਣਾ, ਪਰ ਇਸ ਵੇਲੇ ਨਹੀਂ, ਇਸ ਵੇਲੇ ਤਾਂ ਨਹੀਂ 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 ਨਹੀਂ, ਉਹ ਨਹੀਂ, ਮੈਨੂੰ ਉਹ ਰਾਜਨੀਤੀ ਤੋਂ ਮੈਂ ਬਹੁਤ ਦੂਰ ਹਾਂ, ਉਹ ਰਾਜਨੀਤੀ ਹੀ ਨਹੀਂ ਮੇਰੀ ਉਹ।
ਚੰਗਾ ਨਹੀਂ ਲੱਗਦਾ? ਹੂੰ ਰਾਜ ਰਾਜਨੀਤਿਕ ਵਾਲੇ ਬੰਦੇ ਬਹੁਤ ਉਹਨਾਂ ਫੋਟੋ ਮਾਰੇ ਨੇ। ਜੀ।
ਮੈਂ ਤਾਂ ਗਿਆ ਸੀ ਤੇ ਫੇਰ ਮੈਂ ਅੱਜ ਕਿਹਾ ਸੀਗਾ ਸਿਮਰਨ ਨੂੰ, ਸਿਮਰਜੀਤ ਨੂੰ, ਕਿ ਮੈਂ ਕਿਹਾ ਸਿਮਰਿਆ ਮੈਂ ਆਉਂਗਾ, ਤੇ ਉਹ ਕਹਿੰਦਾ ਨਹੀਂ ਬਾਪੂ ਜੀ, ਕੱਲ ਨੂੰ ਤਾਂ ਵੱਡੇ ਭਰਾ ਮੈਂ ਆ ਰਿਹਾ ਤੇਰੇ ਕੋਲੇ, ਤੇ ਅਗਲੀ ਵਿਉਂਤਬੰਦੀ ਕਰ ਰਹੇ ਆ, ਕਿਉਂਕਿ ਇੱਕ ਮੇਘਾ ਮੈਨੂੰ ਯਾਦ ਆ, ਉਹਨੇ ਮੈਨੂੰ ਬਸ ਇੰਨਾ ਹੀ ਦੱਸਿਆ ਸੀਗਾ, ਮੈਂ ਉਸ ਪਿੰਡ ਗਿਆ ਨਹੀਂ।
ਹੂੰ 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 ਜੀ ਜੀ। ਅੱਛਾ ਜੀ। ਜੀ।
ਕਹਿੰਦਾ ਸੱਤਰ ਪਝੱਤਰ ਕਿੱਲੇ ਨੇ, ਉਹ ਪੰਜ ਸੱਤ ਦਸ ਘਰਾਂ ਦੇ, ਦੋ ਦੋ ਤਿੰਨ ਤਿੰਨ ਕਿੱਲੇ ਵਾਲੇ ਨੇ, ਤੇ ਕਹਿੰਦਾ ਇੱਥੇ ਕਣਕ ਬੀਜਣੀ ਆ।
ਹੂੰ ਜੀ। ਅੱਛਾ ਜੀ।
ਮੈਂ ਕਿਹਾ ਉੱਗੀ ਤੇ ਜਾਵਾਂਗੇ, ਪਾਣੀ ਲਹਿ ਤੇ ਆ ਜਾਊਗਾ ਮੈਂ, ਜਦੋਂ ਕਣਕ ਉੱਗ ਜੂਗੀ ਉਦੋਂ ਜਾਵਾਂਗੇ, ਹੋਰ ਦੱਸ ਗੱਲ ਹੀ ਕੋਈ ਨਹੀਂ।
ਅੱਛਾ। ਹੂੰ ਜੀ ਬਿਲਕੁਲ। ਜੇਕਰ pollywood ਦੀ ਗੱਲ ਕੀਤੀ ਜਾਵੇ ਨਾ, ਅਕਸਰ ਪੱਗ ਨੂੰ ਬਹੁਤ ਕਾਰਟੂਨ ਟਾਈਪ ਦਿਖਾਇਆ ਜਾਂਦਾ ਹੈ, ਪਰ Raj Kundra ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਇਸ ਵਾਰ ਮੈਂ ਪੱਗ ਨੂੰ ਇੱਕ ਅਲੱਗ ਤਰੀਕੇ ਨਾਲ ਦਿਖਾਊਂਗਾ, ਉਹਨਾਂ ਲੋਕਾਂ ਨੂੰ ਦਿਖਾਊਂਗਾ ਕਿ ਸਾਡੀ ਦਸਤਾਰ ਇਸ ਤਰੀਕੇ ਨਾਲ ਆ। ਭਾਈ ਮੰਨਦੇ ਹੋ
ਯਸ, ਮੰਨਦਾ। ਰਾਜ ਕੁੰਦਰਾ ਬਾਈ ਨਾ ਇੱਕ ਅੰਦਰੋਂ ਜਿਹੜੀ ਪੰਜਾਬੀਅਤ ਹੈ,
ਪੱਗ ਸੋਹਣੀ ਲੱਗੀ? ਜੀ
ਉਹਨੂੰ ਮਿਲਣ ਤੋਂ ਬਾਅਦ ਪਤਾ ਲੱਗਦਾ ਕਿ ਉਹਦੇ ਚ ਅੰਦਰ ਕਿੰਨੀ ਕੁ ਪੰਜਾਬੀਅਤ ਹੈ, ਮਿਲ ਕੇ ਪਤਾ ਲੱਗਦਾ।
ਬਿਲਕੁਲ। ਜੀ
ਕੋਈ ਸ਼ੋਸ਼ਾ ਨਹੀਂ, ਕੋਈ ਝੂਠ ਨਹੀਂ, ਕੋਈ ਡਰਾਮੇਬਾਜ਼ੀ ਨਹੀਂ।
ਜੀ।
ਬਾ ਕਮਾਲ ਇਨਸਾਨ ਹੈ ਯਾਰ, ਬਾ ਕਮਾਲ, ਬਹੁਤ ਪਿਆਰਾ, ਬਹੁਤ ਪਿਆਰਾ, ਬਹੁਤ ਪਿਆਰਾ।
ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ Raj Kundra ਦਾ? ਜੀ।
ਤੇ ਮੈਂ ਚਲੋ ਗੁਰੂ ਕਿਰਪਾ ਕਰੇ, ਦੋ ਤਿੰਨ ਵਾਰ ਬੁਲਾਇਆ ਇਹਨੂੰ, ਮਤਲਬ ਮੈਨੂੰ ਇਹ ਕਹਿਣ ਨਹੀਂ ਦਿੱਤਾ।
ਹੂੰ ਹੂੰ
ਮੈਂ ਕਿਹਾ ਵੀ ਰਾਜ ਅੱਜ ਵਿਹਲੇ ਆ, ਹਾਂਜੀ ਤੇ ਆ ਜਾ ਯਾਰ।
ਹੂੰ ਹੂੰ ਜੀ।
ਠੀਕ ਹੈ ਵੀਰ ਜੀ, ਮੈਂ ਆ ਗਿਆ। ਚੰਡੀਗੜ੍ਹੋਂ ਗੱਡੀ ਚੱਕੀ, ਪਟਿਆਲੇ ਮੇਰੇ ਕੋਲੇ ਆ ਗਿਆ, ਯਾ ਬੈਠੇ ਰਹੇ ਤੇ ਤੇ ਗੀਤਾ।
ਤੁਰੰਤ ਤੁਹਾਡੇ ਕੋਲ। ਇਹ ਤੁਹਾਡੇ ਪ੍ਰਤੀ ਪਿਆਰ ਆ ਲੋਕਾਂ ਦਾ। ਲੋਕ ਪਿਆਰ ਤੁਹਾਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਕਰਦੇ ਨੇ ਲੋਕ। ਜੇ ਤੁਸੀਂ ਕਹਿ ਤਾ ਨਾ ਵੀ ਮੇਰੀ mehar ਫਿਲਮ ਦੇਖੋ, ਲੋਕਾਂ ਨੇ ਫਿਰ ਹੜ੍ਹ ਆ ਜਾਣਾ, ਟਰੈਕਟਰ ਟਰਾਲੀ ਆ ਜਾਣੇ, ਤੁਹਾਨੂੰ ਪਤਾ ਹੀ ਆ।
ਵਾਹਿਗੁਰੂ ਵਾਹਿਗੁਰੂ, ਜ਼ਰੂਰ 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 ਦੇਖਿਓ, ਫਿਲਮ ਵੀ ਦੇਖਿਓ ਜ਼ਰੂਰ।
ਜੀ ਜੀ
ਪਰ ਜਿਉਂਦੇ ਰਹੋ ਪੰਜਾਬੀਓ, ਜੋ ਵੀ ਹਾਂ ਤੁਹਾਡੇ ਸਿਰ ਤੇ ਹਾਂ, ਤੁਹਾਡੇ ਕਰਕੇ ਹਾਂ, ਤੁਹਾਡੇ ਪਿਆਰ ਕਰਕੇ ਹਾਂ।
ਜੀ ਜੀ
ਜਿਉਂਦੇ ਰਹੋ, ਜਿਉਂਦੇ ਹੀ ਰਹੋ, ਬਸ ਚੜ੍ਹਦੀ ਕਲਾ।
ਜੀ। ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਦੇਖ ਸਕਦੇ ਹੋ ਕੱਲ ਨੂੰ mehar ਫਿਲਮ ਆਏਗੀ, ਜਿਸ ਦਾ ਤੁਹਾਨੂੰ ਦੱਸ ਦਈਏ ਕਿ ਅੱਜ ਪ੍ਰੀਮੀਅਰ ਸੀਗਾ, ਵੱਡੇ ਕਲਾਕਾਰ ਆਏ ਇੱਥੇ ਆਏ ਸੀਗੇ ਤੇ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਵੀ ਇੱਕੋ ਗੱਲ ਕਹੀ ਹੈ, ਪਰਿਵਾਰਕ ਮੈਂਬਰਾਂ ਦੇ ਨਾਲ ਬਹਿ ਕੇ ਤੁਸੀਂ ਇਸ ਫਿਲਮ ਨੂੰ ਦੇਖ ਸਕਦੇ ਹੋ। ਇਸ ਫਿਲਮ ਦੇ ਵਿੱਚ ਤੁਹਾਨੂੰ ਪੱਗ ਦਸਤਾਰ ਜਿਹੜੀ ਸਿਰ ਤੇ ਸਜਾਈ ਜਾਂਦੀ ਆ, ਗੁਰੂ ਮਹਾਰਾਜ ਵੱਲੋਂ ਜਿਹੜੀ ਦਸਤਾਰ ਸਜਾਈ ਜਾਂਦੀ ਹੈ, ਉਸ ਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਆ। ਬਾਕੀ ਤੁਸੀਂ ਇੱਕ ਵਾਰ ਫਿਲਮ ਜ਼ਰੂਰ ਦੱਸਿਓ ਤੇ ਦੇਖਿਓ ਤੇ ਨਾਲ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।